ਉਸ ਤਾਂ ਪਰਿਵਾਰਕ ਹੁੰਦੇ, ਉਹਨਾਂ ਨੂੰ ਵਾਰਨਿੰਗ ਵੀ ਦੇ ਦਈਦੀ, ਉਹ ਕਰ ਵੀ ਲੈਂਦੇ ਆ। ਜਿਹੜੇ ਕੋਈ ਸ਼ਰਾਰਤੀ ਅਨਸਰ, ਉਹਨੂੰ ਨਹੀਂ ਛੱਡਿਆ ਜਾਂਦਾ, ਜਾਂ ਤਾਂ ਉਹ ਬਾਊਂਡ ਕਰੀਦਾ ਜਾਂ ਉਹਨਾਂ ਦਾ ਮੌਕੇ ਤੇ ਹੀ ਚਲਾਨ ਭਰ ਦਈਦਾ। ਦੇਖੋ ਜੀ, ਸਭ ਤੋਂ ਵੱਡੀ ਤੇ ਇਹ ਆ ਵੀ ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ, ਜਦੋਂ ਤੁਸੀਂ ਆਪਣਾ ਵਹੀਕਲ ਵੇਚਦੇ ਹੋ, ਚਾਹੇ ਉਹ ਕਾਰ ਆ, ਸਕੂਟਰ, ਐਕਟਿਵਾ ਵਾ, ਉਹ ਪ੍ਰੋਪਰ ਤੌਰ ਤੇ ਜਿਸ ਪਾਰਟੀ ਨੂੰ ਤੁਸੀਂ ਸੇਲ ਕੀਤਾ ਉਹਦੇ ਨਾਮ ਤੇ ਕਰਾਓ। ਜਿਹਦੇ ਨਾਂ ਤੇ ਗੱਡੀ, ਚਲਾਨ ਤਾਂ ਉਹਦੇ ਨਾਂ ਤੇ ਜਾਣਾ ਨਾ, ਚਲਾਨ ਉਹਨੂੰ ਹੀ ਪੇ ਕਰਨਾ ਪਊਗਾ। ਇਹ ਸਾਰੇ ਸ਼ਹਿਰ ਵਾਸੀਆਂ ਨੂੰ ਮੇਰੀ ਅਪੀਲ ਹੈ ਵੀ ਜਦੋਂ ਤੁਸੀਂ ਕੋਈ ਵਹੀਕਲ ਵੇਚਦੇ ਹੋ, ਪ੍ਰੋਪਰ ਉਹਦੇ ਨਾਂ ਤੇ ਕਰਾਓ।
ਵੱਡੀ ਗਿਣਤੀ ਦੇ ਵਿੱਚ ਟ੍ਰੈਫਿਕ ਪੁਲਿਸ ਦੇ ਵੱਲੋਂ ਨਾਕਾਬੰਦੀ ਕੀਤੀ ਗਈ ਹੈ। ਤਾਂ ਇਸ ਵੇਲੇ ਤਸਵੀਰ ਜਿਹੜੀ ਆ ਉਹ ਅੰਮ੍ਰਿਤਸਰ ਦੇ ਭੰਡਾਰੀ ਪੁਲ ਦੀ ਸਾਂਝੀ ਕਰਦੇ ਪਏ ਹਾਂ, ਜਿੱਥੇ ਕਿ ਲਗਾਤਾਰ ਪੁਲਿਸ ਦੇ ਵੱਲੋਂ ਪਿਛਲੇ ਕਈ ਦਿਨਾਂ ਤੋਂ ਵੱਖ-ਵੱਖ ਚੌਂਕਾਂ ਦੇ ਵਿੱਚ ਨਾਕਾਬੰਦੀ ਸਖਤ ਕਰ ਦਿੱਤੀ ਗਈ ਆ, ਤਾਂ ਕਿਤੇ ਨਾ ਕਿਤੇ ਕ੍ਰਾਈਮ ਵੀ ਘਟਦਾ ਹੋਇਆ ਦਿਖਾਈ ਦੇ ਰਿਹਾ। ਤਾਂ ਇਸ ਵੇਲੇ ਸਾਡੇ ਨਾਲ ਨੇ ਇੰਸਪੈਕਟਰ ਅਮਰਜੀਤ ਸਿੰਘ, ਤਾਂ ਅਸੀਂ ਉਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ। ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ? ਲਗਾਤਾਰ ਪੁਲਿਸ ਜਿਹੜੀ ਉਹ ਸਖਤ ਦਿਖਾਈ ਦੇ ਰਹੀ ਆ, ਵੱਖ-ਵੱਖ ਚੌਂਕਾਂ ਦੇ ਵਿੱਚ ਨਾਕਾਬੰਦੀ ਕੀਤੀ ਗਈ ਆ, ਤਾਂ ਕਿੰਨਾ ਕੁ ਕ੍ਰਾਈਮ ਕੰਟਰੋਲ ਹੋਇਆ ਜੀ ਇਹਦੇ ਨਾਲ?
ਲਓ ਜੀ, ਸਾਡੇ ਮਾਨਯੋਗ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਜੀ, ਸਾਡੇ ADCP madam ਨੇ ਟ੍ਰੈਫਿਕ ਦੇ ਅਮਨਦੀਪ ਜੀ, ਉਹਨਾਂ ਦੀਆਂ ਸਖਤ ਹਦਾਇਤਾਂ ਤੇ ਜਦੋਂ ਜਦੋਂ ਵੀ ਮਾਨਯੋਗ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਆਉਂਦੀਆਂ ਨੇ, ਉਹਨਾਂ ਦੀ ਇਨ ਬਿਨ ਪਾਲਣਾ ਕੀਤੀ ਜਾ ਰਹੀ ਹੈ ਜੀ।
ਤਾਂ ਜੇਕਰ ਸਰ ਅਸੀਂ ਗੱਲ ਕਰੀਏ, ਲਗਾਤਾਰ ਤੁਹਾਡੇ ਵੱਲੋਂ ਨਾਕੇ ਤੇ ਜਦੋਂ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਅਸੀਂ ਦੇਖਦੇ ਪਏ ਹਾਂ ਕਿ ਜਿਹੜੀਆਂ ਹਾਈ ਸਿਕਿਉਰਿਟੀ ਨੰਬਰ ਪਲੇਟਾਂ ਵਾ ਨੌਜਵਾਨਾਂ ਦੇ ਵੱਲੋਂ ਨਹੀਂ ਲਗਾਈਆਂ ਗਈਆਂ ਹਜੇ ਤੱਕ।
ਦੇਖੋ ਜੀ, ਉਸ ਤਾਂ ਪਰਿਵਾਰਕ ਹੁੰਦੇ, ਉਹਨਾਂ ਨੂੰ ਵਾਰਨਿੰਗ ਵੀ ਦੇ ਦਈਦੀ, ਉਹ ਕਰ ਵੀ ਲੈਂਦੇ ਆ। ਜਿਹੜੇ ਕੋਈ ਸ਼ਰਾਰਤੀ ਅਨਸਰ, ਉਹਨੂੰ ਨਹੀਂ ਛੱਡਿਆ ਜਾਂਦਾ, ਜਾਂ ਤਾਂ ਉਹ ਬਾਊਂਡ ਕਰੀਦਾ ਜਾਂ ਉਹਨਾਂ ਦਾ ਮੌਕੇ ਤੇ ਹੀ ਚਲਾਨ ਭਰ ਦਈਦਾ ਵੀ ਉਹ ਆਪਣੀ ਜਿਹੜੀ ਹਾਈ ਸਿਕਿਉਰਿਟੀ ਨੰਬਰ ਪਲੇਟ ਨੂੰ ਆਪਣੀ ਗੱਡੀ ਦੇ ਉੱਤੇ ਲਾਉਣ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਬਹੁਤ ਵਾਰ ਦੇਖਣ ਨੂੰ ਮਿਲਦਾ ਪਿਆ ਕਿ ਜਦੋਂ ਤੁਸੀਂ ਕਿਸੇ ਦੀ ਗੱਡੀ ਰੋਕਦੇ ਹੋ ਤਾਂ ਕਾਗਜ਼ ਕਿਸੇ ਦੇ ਨਾਮ ਤੇ ਬੋਲਦੇ ਹੁੰਦੇ ਨੇ, ਤਾਂ ਗੱਡੀ ਉਹਨਾਂ ਦੇ ਵੱਲੋਂ ਮਾਲਕਾਂ ਦੇ ਵੱਲੋਂ ਵੇਚ ਦਿੱਤੀ ਜਾਂਦੀ ਆ, ਤਾਂ ਤੁਹਾਡੇ ਵੱਲੋਂ ਜਦੋਂ ਚਲਾਨ ਕੀਤਾ ਜਾਂਦਾ ਉਹ ਮਾਲਕ ਦੇ ਘਰ ਚਲਾ ਜਾਂਦਾ, ਉਸ ਤੋਂ ਬਾਅਦ ਉਸ ਨੂੰ ਵੀ ਕਾਫੀ ਖੱਜਲ ਖਰਾਬ ਹੋਣਾ ਪੈ ਰਿਹਾ।
ਦੇਖੋ ਜੀ, ਸਭ ਤੋਂ ਵੱਡੀ ਤੇ ਇਹ ਆ ਵੀ ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ, ਜਦੋਂ ਤੁਸੀਂ ਆਪਣਾ ਵਹੀਕਲ ਵੇਚਦੇ ਹੋ, ਚਾਹੇ ਉਹ ਕਾਰ ਆ, ਸਕੂਟਰ, ਐਕਟਿਵਾ ਵਾ, ਉਹ ਪ੍ਰੋਪਰ ਤੌਰ ਤੇ ਜਿਸ ਪਾਰਟੀ ਨੂੰ ਤੁਸੀਂ ਸੇਲ ਕੀਤਾ ਉਹਦੇ ਨਾਮ ਤੇ ਕਰਾਓ, ਕਿਉਂਕਿ ਇਸ ਦੌਰਾਨ ਅਗਰ ਕਿਸੇ ਦਾ ਚਲਾਨ ਹੋ ਜਾਂਦਾ ਵਾ, ਉਹ ਗੱਡੀ ਉਹ ਕਹਿੰਦਾ ਜੀ ਮੈਂ ਵੇਚ ਚੁੱਕਿਆ, ਉਹ ਚਲਾਨ ਉਹਨੂੰ ਹੀ ਪੇ ਕਰਨਾ ਪੈਣਾ।
ਘਟਨਾ ਵੀ ਹੋ ਜਾਂਦੀ ਹੈ ਜੀ, ਤਾਂ ਵੀ ਗੱਡੀਆਂ ਵਾਲਿਆਂ ਦੇ ਜਿਹੜੇ ਨੁਕਸਾਨ ਨੇ ਉਹ ਮਾਲਕਾਂ ਨੂੰ ਭਰਨੇ ਪੈਂਦੇ ਨੇ।
ਦੇਖੋ ਜੀ, ਇਹ ਸਿੱਧਾ ਸਿੱਧਾ ਸਪਸ਼ਟ ਹੈਗਾ ਜੀ, ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ, ਤੁਸੀਂ ਕੋਈ ਵੀ ਪਲਾਟ ਲੈਂਦੇ ਹੋ, ਤੁਸੀਂ ਨਾਂ ਕਰਾਉਂਦੇ ਕਿ ਨਹੀਂ? ਉਹਦੇ ਪੈਸੇ ਲਏ ਕੇ ਉਹਦੇ ਨਾਂ ਕਰਾ ਕੇ ਆਉਂਦੇ ਹੋ, ਰਜਿਸਟਰੀ ਕਰਾ ਕੇ ਆਉਂਦੇ। ਇਸੇ ਤਰ੍ਹਾਂ ਵਹੀਕਲ ਕੋਈ ਵੀ ਤੁਸੀਂ ਵੇਚਦੇ ਹੋ, ਉਹ ਜਿਹੜੀ ਅਗਲੇ ਪਾਸੇ ਪਾਰਟੀ ਆ ਉਹਦੇ ਨਾਂ ਤੇ ਕਰਾਓ, ਵੀ ਕੱਲ ਨੂੰ ਉਹ ਕੋਈ ਕ੍ਰਾਈਮ ਕਰੂਗਾ, ਉਹਦਾ ਖਮਿਆਜਾ ਤੁਹਾਨੂੰ ਭੁਗਤਣਾ ਪੈਣਾ। ਜੇ ਉਹਨੇ ਵੇਚਿਆ ਵਾ ਤੇ ਉਹਨੇ ਨਾਮ ਕਿਉਂ ਨਹੀਂ ਕਰਾ ਕੇ ਦਿੱਤਾ?
ਲੱਗਦਾ ਕਿ ਲੋਕਾਂ ਨੂੰ ਇਹ ਕੰਮ ਕਰਨਾ ਚਾਹੀਦਾ?
ਬਿਲਕੁਲ ਕਰਨਾ ਚਾਹੀਦਾ ਜੀ। ਦੇਖੋ, ਹੁਣ ਤੁਸੀਂ ਇੱਕ ਸਵਾਲ ਪੁੱਛਿਆ ਵਾ ਵੀ ਉਹ ਕਹਿੰਦੇ ਅਸੀਂ ਗੱਡੀ ਵੇਚਤੀ ਆ, ਲੇਕਿਨ ਜਿਹਦੇ ਨਾਂ ਤੇ ਗੱਡੀ, ਚਲਾਨ ਤਾਂ ਉਹਦੇ ਨਾਂ ਤੇ ਜਾਣਾ ਨਾ, ਚਲਾਨ ਉਹਨੂੰ ਹੀ ਪੇ ਕਰਨਾ ਪਊਗਾ। ਇਹ ਸਾਰੇ ਸ਼ਹਿਰ ਵਾਸੀਆਂ ਨੂੰ ਮੇਰੀ ਅਪੀਲ ਹੈ ਵੀ ਜਦੋਂ ਤੁਸੀਂ ਕੋਈ ਵਹੀਕਲ ਵੇਚਦੇ ਹੋ, ਪ੍ਰੋਪਰ ਉਹਦੇ ਨਾਂ ਤੇ ਕਰਾਓ। ਜਿਸ ਪਾਰਟੀ ਨੂੰ ਤੁਸੀਂ ਸੇਲ ਕੀਤਾ, ਉਹਦੇ ਨਾਂ ਤੇ ਉਹਦੀ ਆਰਸੀ ਕਰਾ ਕੇ ਦਿਓ ਉਹਨੂੰ।
ਤਾਂ ਜਦੋਂ ਤੁਸੀਂ ਲੋਕਾਂ ਨੂੰ ਰੋਕਦੇ ਹੋ, ਉਹਨਾਂ ਨੂੰ ਨਾਲ ਦੇ ਨਾਲ ਜਾਗਰੂਕ ਵੀ ਕੀਤਾ ਜਾ ਰਿਹਾ ਜੀ?
ਬਿਲਕੁਲ ਕਰਦੇ ਆ ਜੀ, ਜਾਗਰੂਕ ਕਰਦੇ ਆ ਉਹਨਾਂ ਨੂੰ, ਪ੍ਰੋਪਰ ਗਾਈਡਲਾਈਨਸ ਦੇਈਦੀਆਂ ਵੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ, ਆਪਣੇ ਕੋਈ ਵੀ ਰੈੱਡ ਲਾਈਟ ਵਾਲਾ ਚੌਂਕ, ਰੈੱਡ ਲਾਈਟ ਨਾ ਟੱਪੋ, ਤੁਹਾਡੀ ਜ਼ਿੰਦਗੀ ਬੜੀ ਕੀਮਤੀ ਹੈ, ਹੈਲਮਟ ਪਾ ਕੇ ਰੱਖੋ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਕਈ ਚੌਂਕਾਂ ਦੇ ਵਿੱਚ ਜਿਹੜੀਆਂ ਲਾਈਟਾਂ ਨੇ ਹਜੇ ਵੀ ਬੰਦ ਦਿਖਾਈ ਦੇ ਰਹੀਆਂ ਨੇ, ਉਹ ਕਦੋਂ ਤੱਕ ਚਾਲੂ ਹੋਣਗੀਆਂ ਜੀ?
ਦੇਖੋ ਜੀ, ਇਹ ਤਾਂ ਸਾਡੇ ਏਡੀਸੀਪੀ ਸਾਹਿਬ ਵੱਲੋਂ ਕਾਰਪੋਰੇਸ਼ਨ, ਆਪਣੇ ਕਮਿਸ਼ਨਰ ਆਫ ਕਾਰਪੋਰੇਸ਼ਨ ਜੀ ਨਾਲ ਵੀ ਮੀਟਿੰਗ ਹੋਈ ਆ ਔਰ ਸਾਡੇ ਜਿਹੜੇ ਸਮਾਰਟ ਸਿਟੀ ਦਾ ਪ੍ਰੋਜੈਕਟ ਚੱਲਦਾ ਪਿਆ, ਉਹਨਾਂ ਨਾਲ ਵੀ ਲਗਾਤਾਰ ਮੀਟਿੰਗਾਂ ਹੁੰਦੀਆਂ ਔਰ ਕਿਤੇ ਨਾ ਕਿਤੇ ਜਿਹੜੀਆਂ ਪ੍ਰੋਬਲਮਸ ਆਉਂਦੀਆਂ, ਉਹ ਸਾਰੀਆਂ ਤਕਰੀਬਨ ਹੱਲ ਹੋਈ ਜਾ ਰਹੀਆਂ।
ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਚਾਲੂ ਜਿਹੜੀਆਂ ਕੀਤੀਆਂ ਜਾਣਗੀਆਂ?
ਦੇਖੋ ਜੀ, ਜਿਹੜੀ ਉਹਨਾਂ ਨਾਲ ਮੀਟਿੰਗਾਂ ਹੋਈਆਂ, ਜਿੱਥੇ ਜਿੱਥੇ ਵੀ ਕਿਤੇ ਪ੍ਰੋਬਲਮ ਹੈ, ਉਹ ਠੀਕ ਕਰ ਦਿੰਦੇ ਆ।
ਆਉਣ ਵਾਲੇ ਸਮੇਂ ਵਿੱਚ ਠੀਕ ਹੋਣਗੀਆਂ?
ਨਹੀਂ, ਠੀਕ ਹੋ ਰਹੀਆਂ ਹੈ, ਕਿਤੇ ਨਾ ਕਿਤੇ ਕੋਈ ਮਾੜੀ ਮੋਟੀ ਕਮੀ ਹੋਊਗੀ, ਤਕਰੀਬਨ ਲਾਈਟਾਂ ਸਾਰੇ ਜਗਦੀਆਂ ਜੀ।
ਠੀਕ ਹੈ ਜੀ। ਠੀਕ ਹੈ, ਫਿਲਹਾਲ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਜਿਹੜੀਆਂ ਟ੍ਰੈਫਿਕ ਲਾਈਟਾਂ ਬੰਦ ਹੋ ਚੁੱਕੀਆਂ ਨੇ, ਤਾਂ ਉਸ ਨੂੰ ਲੈ ਕੇ ਕਾਰਪੋਰੇਸ਼ਨ ਦੇ ਨਾਲ ਜਿਹੜੀ ਮੀਟਿੰਗ ਆ ਉਹ ਕੀਤੀ ਜਾ ਰਹੀ ਆ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਵੱਖ-ਵੱਖ ਟ੍ਰੈਫਿਕ ਲਾਈਟਾਂ ਬੰਦ ਦਿਖਾਈ ਦੇ ਰਹੀਆਂ ਨੇ, ਤਾਂ ਉਹ ਚਾਲੂ ਕੀਤੀਆਂ ਜਾਣਗੀਆਂ। ਤਾਂ ਨਾਲ ਦੇ ਨਾਲ ਜਿਹੜੇ ਵਹੀਕਲਾਂ ਦੇ ਜਿਹੜੇ ਮਾਲਕ ਨੇ, ਉਹਨਾਂ ਨੂੰ ਵੀ ਇੱਕ ਮੈਸੇਜ ਦਿੱਤਾ ਗਿਆ ਕਿ ਜੇਕਰ ਉਹ ਕਿਸੇ ਵੀ ਤਰ੍ਹਾਂ ਦੀ ਆਪਣੀ ਗੱਡੀ ਜਾਂ ਫਿਰ ਐਕਟਿਵਾ, ਮੋਟਰਸਾਈਕਲ ਕਿਸੇ ਨੂੰ ਵੇਚਦੇ ਨੇ, ਤਾਂ ਤੁਰੰਤ ਹੀ ਦੂਸਰੇ ਦੇ ਨਾਮ ਤੇ ਕਰਾਉਣ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਚਲਾਨ ਹੁੰਦਾ ਹੈ ਤਾਂ ਮਾਲਕਾਂ ਨੂੰ ਵੀ ਕਿਤੇ ਨਾ ਕਿਤੇ ਖੱਜਲ ਖਰਾਬ ਹੋਣਾ ਪੈ ਸਕਦਾ ਹੈ। Jagbani ਦੇ ਲਈ ਸਾਹਿਲ, ਅੰਮ੍ਰਿਤਸਰ।